ਅੰਮ੍ਰਿਤਸਰ ਸ਼ਹਿਰ ਵਿੱਚ ਜਗ੍ਹਾ ਜਗ੍ਹਾ ਕੂੜੇ ਦੇ ਢੇਰ ਵੇਖੇ ਜਾਣੇ ਆਮ ਗੱਲ ਹੈ, ਪਰ ਉਹਨਾਂ ਢੇਰਾਂ ਨੂੰ ਸਾਫ਼ ਕਰਨਾ ਇੱਕ ਵੱਖਰੀ ਗੱਲ ਹੈ। ਇਸ ਤਰ੍ਹਾਂ ਦਾ ਹੀ ਇੱਕ ਨਵੇਕਲਾ ਉਪਰਾਲਾ ਵਾਰਡ ਨੰਬਰ ਇਕਹੱਤਰ ਤੋਂ ਸਮਾਜ ਸੇਵਕ ਅਸ਼ੋਕ ਸਿੰਘ ਲੱਦੜ ਵੱਲੋਂ ਕੀਤਾ ਜਾ ਰਿਹਾ ਹੈ। ਅਸ਼ੋਕ ਸਿੰਘ ਲੱਦੜ ਆਪਣੇ ਆਪ ਨੂੰ ਸਫਾਈ ਕਰਮਚਾਰੀ ਆਖਦੇ ਹਨ, ਕਿਉਂਕਿ ਜਦ ਵੀ ਨਗਰ ਨਿਗਮ ਦੇ ਕਰਮਚਾਰੀ ਉਹਨਾਂ ਦੇ ਇਲਾਕੇ ਵਿੱਚ ਸਾਫ਼ ਸਫਾਈ ਕਰਨ ਲਈ ਆਉਂਦੇ ਹਨ ਤਾਂ ਸਰਦਾਰ ਲੱਦੜ ਵੀ ਉਹਨਾਂ ਦੇ ਨਾਲ ਇੱਕ ਸਫਾਈ ਕਰਮਚਾਰੀ ਦੀ ਤਰ੍ਹਾਂ ਹੀ ਸਾਫ਼ ਸਫਾਈ ਕਰਦੇ ਹਨ। ਉਹਨਾਂ ਨਗਰ ਨਿਗਮ ਦੇ ਸਫਾਈ ਕਰਮਚਾਰੀਆਂ ਨਾਲ ਮਿਲ ਕੇ ਅਨਗੜ੍ਹ ਫਾਟਕ ਤੋਂ ਲੈ ਕੇ ਬਰਸਾਤੀ ਨਾਲੇ ਤੱਕ ਘਰ ਘਰ ਜਾ ਕੇ ਕੂੜਾ ਇਕੱਠਾ ਕੀਤਾ ਅਤੇ ਉਸ ਦੇ ਸਹੀ ਨਿਪਟਾਨ ਬਾਰੇ ਜਾਗਰੂਕ ਕੀਤਾ।
ਇਹਦੇ ਲਾਗੇ ਮਗਰ ਕੂੜੇ ਦੇ ਡੰਪ ਵੀ ਸੀ, ਕੂੜੇ ਦੇ ਡੰਪ ਸੀ। ਜਦੋਂ ਇਹ ਫਾਟਕ ਬੰਦ ਹੁੰਦਾ ਸੀ ਤੇ ਇੱਥੇ ਲੋਕਾਂ ਨੂੰ ਅਹ, ਖਲੋਣਾ ਮੁਸ਼ਕਲ ਹੁੰਦਾ ਸੀ, ਬਦਬੂ ਬੜੀ ਆਉਂਦੀ ਸੀ ਤੇ ਬਦਬੂ ਦੇ ਕਾਰਨ ਲੋਕਾਂ ਦੀਆਂ ਹਾਲਤਾਂ ਖਰਾਬ ਹੁੰਦੀਆਂ ਸੀ। ਸਕੂਲੀ ਬੱਚੇ ਵੀ ਆਉਂਦੇ ਸੀ, ਜਨਤਾ ਵੀ, ਸਾਰੇ ਭੈਣ ਭਰਾ, ਬਜ਼ੁਰਗ ਵੀ, ਕਈਆਂ ਨੂੰ ਹਾਰਟ ਦੀ ਪ੍ਰੋਬਲਮ ਵੀ ਹੁੰਦੀ, ਉਹਨਾਂ ਵਾਸਤੇ ਵੀ ਬੜਾ ਇਹ ਅ, ਮੰਜ਼ਰ ਜਿਹੜਾ ਦੁਖਦਾਈ ਮੰਜ਼ਰ ਸੀ। ਤੇ ਇਸੇ ਤਰ੍ਹਾਂ ਹੀ ਮੈਂ ਇੱਕ ਅਰਜ਼ੀ ਲਾਈ ਸੀ ਅੱਜ ਤੋਂ ਪਹਿਲੋਂ, ਸਾਲ ਡੇਢ ਸਾਲ ਪਹਿਲੋਂ, ਕਿ ਪਚਾਸੀ ਕੌਂਸਲਰ ਨੇ ਜ਼ਿਲ੍ਹੇ ਦੇ, ਅੰਮ੍ਰਿਤਸਰ ਦੇ, ਸਾਰੇ ਲੱਗ ਕੇ ਕੰਮ ਕਰੀਏ ਤੇ ਵਧੀਆ ਹੋ ਸਕਦਾ ਵਾ।